ਕਿ ਮੈਚ ਹੋਣਗੇ ਟਿਕਾਣੇ ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ ਵੀ ਕੁੰਡੀਆਂ ਦੇ ਸਿੰਗ ਫਸ ਗਏ।
ਆ ਨਿੱਤਰੂ ਬੜੇ ਮੇ ਖਾਣੀ ਕੁੰਡੀਆਂ ਦੇ ਸਿੰਗ ਫਸ ਗਏ। ਇੱਕ ਪਾਸੇ ਕਹਿੰਦੇ ਉਹ ਵੇਖ ਯਾਰਾ, ਉਹ ਵੇਖ ਯਾਰਾ, ਰਾਜ ਪਿੱਛੇ ਤੇਰੇ ਕੀ ਬਣ ਗਿਆ।
ਤਾੜੀਆਂ ਵੱਜ ਗਈਆਂ, ਭੰਗੜੇ ਪੈ ਗਏ, ਭੰਗੜੇ ਪੈ ਗਏ, ਭੰਗੜੇ ਪੈ ਗਏ ਗੋਸ਼ਿਆਂ। ਏ ਬੱਲੇ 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 ਬੱਲੇ, ਰੌਂਤੇ ਵਾਲਾ ਵੀ ਹਿੰਡ ਦਾ ਪੱਕਾ। ਏ ਲੱਗਿਆ ਜ਼ੋਰ, ਤਾੜੀਆਂ ਜ਼ੋਰਦਾਰ। ਏ ਯਾਮਾ ਦੇ ਇਧਰਲੇ ਪਾਸੇ ਕੀ ਬਣਦਾ ਰੌਂਤੇ ਵਾਲਿਆ? ਹਾਂ
ਡੱਗੋ ਵਾਲਿਆ, ਆ ਦੁਨੀਆ ਤੇਰੇ ਜੱਫਿਆਂ ਨੂੰ ਲੋਚਦੀ ਐ। ਇੱਕ ਨਾਲ ਸੋਨੀ ਐ, ਭਾਊ ਆ, ਚਾਰ ਜੱਫੀ। ਓ ਹਾਏ, ਤਾੜੀਆਂ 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 ਤਾੜੀਆਂ।
ਬੱਲੇ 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 ਬੱਲੇ। ਉਹ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਤਾੜੀਆਂ 'ਚ ਲੋਕ ਲਾਉਂਦੇ ਤਾੜੀਆਂ। ਚੱਲ ਵੀ ਨਾਨਕੋਟ ਪਾ ਕਬੱਡੀ ਖੇਡ ਮੈਦਾਨ ਦੇ ਵਿੱਚ ਕਿ ਮੁੜ ਤੋਂ ਮੁੜ ਕੀ ਹੋ ਗਏ, ਲੱਗਿਆ ਜ਼ੋਰ ਚੋਬਰਾਂ ਦਾ।
ਓਏ ਕੰਡਾ ਵੀਰੀ ਚੁੱਭਦਾ ਤੇ ਜਿਸਮ ਕਠੋਰ ਚੋਬਰਾਂ ਦਾ।
ਚੜੀ ਜਵਾਨੀ ਗਰਮ ਖੂਨ ਮੁੰਡਿਆਂ ਨਾਲ ਲਲਕਾਰੇ ਤਾਂ ਵੱਜਦਾ।
ਓਏ ਰਾਜੇ ਖੇਲੇ, ਰਾਜੇ ਖੇਲੇ, ਭਾਰਤ ਮੈਦਾਨੋਂ ਕਿੱਥੇ ਡਰ ਕੇ ਭੱਜਦੇ। ਓਏ ਸ਼ਾਨ ਭਿੜ ਪਏ, ਓਏ ਸ਼ਾਨ ਭਿੜ ਪਏ, ਓਏ ਸ਼ਾਨ ਭਿੜ ਪਏ ਦਿਲਤੀ ਗਿਆਂ ਚ
ਸਾਨ ਭਿੜ ਗਏ।
ਇਹ ਪਵਾ ਕੇ ਛੱਡਾਂਗੇ।
ਬਾਈ ਥੋੜਾ ਕੱਟ ਘੱਟ ਕਰ ਲਈਏ। ਆ ਕਬੱਡੀਆਂ ਜਿੱਤ ਹਾਰ ਵਾਲੀਆਂ ਆ। ਰੌਂਤਿਆਂ ਵਾਲਾ ਕਹਿੰਦੇ ਗੋਸ਼ਾ ਕਬੱਡੀ ਪਾ ਰਿਹਾ, ਮੁੰਡਾ ਥਾਪੀਆਂ ਮਾਰਦਾ, ਥਾਪੇ ਮਾਰਦਾ, ਟੱਕਰ ਨਿੱਕੂ ਦੇ ਨਾਲ ਆ।
ਭਾਈ ਬਾਹਰ ਹੋ ਜਾਓ, ਬਾਹਰਲੇ ਪਾਸੇ ਹਟ ਜਾਓ, ਪਾਸੇ ਹਟ ਜਾਓ, ਪਾਸੇ ਓਏ ਪਾਸੇ ਪਾਸੇ ਪਾਸੇ।
ਨਿੱਕੂ, ਆ ਨਿੱਕੂ ਆ ਕਲਿਆਣਾ ਵਾਲਾ, ਆ ਨਿੱਕੂ ਆ ਕਲਿਆਣਾ ਵਾਲਾ, ਕਿ ਜਿਹੜੇ ਪਾਣੀਆਂ ਚ ਲਾਉਂਦੇ ਲੋਕ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ।